ਸਾਰਾ ਹੀ ਸੰਸਾਰ ਖਾਲਸਾ ਜੀ ਮੈਂ ਮੈਂ ਮੇਰੀ ਮੇਰੀ ਵਿੱਚ ਲੱਗਾ ਹੋਇਆ ਹੀ ਆਪਣੇ ਜੀਵਨ ਨੂੰ ਵਿਅਰਥ ਗਵਾ ਰਿਹਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਬੰਦਿਆ ਤੂੰ ਕਾਹਦਾ ਹੰਕਾਰ ਕਰਦਾ ਹੈ? ਸਵੇਰੇ ਅੱਖ ਖੋਲਣ ਤੋਂ ਲੈ ਕੇ ਰਾਤ ਅੱਖ ਲਾਉਣ ਤੱਕ ਤੇਰੇ ਅੰਦਰ ਮੈਂ ਮੈਂ ਮੇਰੀ ਮੇਰੀ ਬੋਲਦੀ ਹੈ, ਹੰਕਾਰ ਹੀ ਬੋਲਦਾ, ਹੰਕਾਰ ਤੋਂ ਬਿਨਾ ਕੁਛ ਨਹੀਂ ਬੋਲਦਾ। ਪਰ ਸਤਿਗੁਰੂ ਮਹਾਰਾਜ ਕਹਿੰਦੇ, ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਤੇਰੇ ਨਾਲੋਂ ਤਾਂ ਜਾਨਵਰ ਚੰਗੇ ਨੇ, ਪਸ਼ੂ ਚੰਗੇ ਨੇ, ਡੰਗਰ ਚੰਗੇ ਨੇ, ਜਿਹੜੇ ਮਰਦੇ ਨੇ ਤੇ ਦਸ ਕੰਮ ਸਵਾਰਦੇ। ਬੰਦਿਆ ਤੂੰ ਮਰ ਕੇ ਕੀ ਸਵਾਰਦਾ? ਤੇਰਾ ਸਰੀਰ ਬੋ ਮਾਰ ਜਾਂਦਾ, ਨਾ ਹੱਡੀਆਂ ਦਾ ਕੁਛ ਕੰਮ ਆਉਂਦਾ, ਨਾ ਤੇਰੇ ਚੰਮ ਦਾ ਕੁਛ ਕੰਮ ਆਉਂਦਾ, ਮੁਸ਼ਕ ਮਾਰਦਾ ਤੇ ਥੋੜੇ ਚਿਰਾਂ ਵਿੱਚ ਤੈਨੂੰ ਘਰੋਂ ਕੱਢ ਦਿੱਤਾ ਜਾਂਦਾ ਤੇ ਅੱਗ ਲਾ ਕੇ ਫੂਕ ਦਿੱਤਾ ਜਾਂਦਾ। ਸਾਰਾ ਸਾਰਾ ਦਿਨ ਤੂੰ ਹੰਕਾਰ ਕਰਦਾ, ਦਿਨ ਰਾਤ ਹੰਕਾਰ ਕਰਦਾ, ਕਿਹੜੇ ਕੰਮ ਤੂੰ ਸੰਸਾਰ ਦੇ ਆਉਂਦਾ? ਵੇਖ ਤੇਰੇ ਨਾਲੋਂ ਤੇ ਪਸ਼ੂ ਚੰਗੇ ਨੇ, ਤੇਰੇ ਨਾਲੋਂ ਤਾਂ ਜਾਨਵਰ ਚੰਗੇ ਨੇ, ਜਿਨ੍ਹਾਂ ਦੀ ਖਲ ਕੰਮ ਆਉਂਦੀ ਹੈ।